ਕਾਇਮ ਰਹੋ। ਪਤਾ ਮੈਂ ਅੱਗੇ ਕੀ ਕਹਿਣਾ, ਤੁਹਾਨੂੰ ਪਤਾ ਹੀ ਹੈ। ਹੁਣ ਚੜ੍ਹਦੀ ਕਲਾ ਚ ਰਹੋ, ਉਤਸ਼ਾਹ ਨਾ ਮਰਨ ਦਿਓ, ਆਪਣੇ ਆਪ ਨੂੰ ਕਾਇਮ ਰੱਖੋ, ਸਿਹਤ ਦਾ ਧਿਆਨ ਰੱਖੋ, ਮੋਟੀਵੇਟ ਕਰਦੇ ਰਹੋ ਆਪਣੇ ਆਪ ਨੂੰ ਹਮੇਸ਼ਾ। ਸੋ ਅੱਜ ਨਵੀਂ ਸਵੇਰ ਦੇ ਨਵੇਂ ਸੁਨੇਹੇ ਵਿੱਚ ਜਿਸ ਵਿਸ਼ੇ ਦੀ ਮੈਂ ਗੱਲ ਕਰਨੀ ਹੈ ਉਹ ਹੈ ਕਿ ਪਤੀ ਪਤਨੀ ਬਣਦੇ ਨੇ। ਪਹਿਲਾਂ ਇੱਕ ਲੜਕਾ ਲੜਕੀ ਹੈ, ਉਹਨਾਂ ਦਾ ਪਿਆਰ ਪੈਂਦਾ ਹੈ, ਮਿਲਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਇੱਕ ਦੂਸਰੇ ਦੇ ਪ੍ਰਤੀ ਖਿੱਚ ਹੈ, ਇੱਕ ਦੂਸਰੇ ਬਿਨਾਂ ਰਹਿ ਨਹੀਂ ਸਕਦੇ, ਇੱਕ ਦੂਸਰੇ ਬਿਨਾਂ ਬਚ ਨਹੀਂ ਸਕਦੇ। ਫਿਰ ਵਿਆਹ ਹੁੰਦਾ ਹੈ। ਕੀ ਕਾਰਨ ਹੈ ਕਿ ਵਿਆਹ ਤੋਂ ਬਾਅਦ ਖਿੱਚ ਘਟਣ ਲੱਗ ਜਾਂਦੀ ਹੈ? ਜਿਹੜੇ ਇੱਕ ਦੂਸਰੇ ਬਿਨਾਂ ਰਹਿ ਨਹੀਂ ਸੀ ਸਕਦੇ, ਹੁਣ ਇੱਕ ਦੂਸਰੇ ਤੋਂ ਬਿਨਾਂ ਜ਼ਿਆਦਾ ਖੁਸ਼ ਰਹਿੰਦੇ ਨੇ। ਉਹ ਕਹਿੰਦਾ ਸੀ ਤੂੰ ਮੇਰੀ ਜ਼ਿੰਦਗੀ ਹੈ, ਉਹ ਕਹਿੰਦੀ ਸੀ ਤੂੰ ਮੇਰੀ ਜ਼ਿੰਦਗੀ ਹੈ। ਹੁਣ ਜ਼ਿੰਦਗੀ ਉਹਨਾਂ ਤੋਂ ਬਿਨਾਂ ਜ਼ਿਆਦਾ ਵਧੀਆ ਲੱਗ ਰਹੀ ਹੈ, ਇੱਕ ਦੂਸਰੇ ਤੋਂ ਬਿਨਾਂ। ਜਿੱਥੇ ਕਹਿੰਦੇ ਸੀ ਇੱਕ ਮਿੰਟ ਵੀ ਮੇਰੇ ਤੋਂ ਦੂਰ ਨਾ ਜਾ, ਹੁਣ ਕਹਿੰਦੇ ਤੂੰ ਦੂਰ ਜਾ ਤਾਂ ਜੋ ਅਸੀਂ ਖੁਸ਼ ਰਹੀਏ। ਇੱਕ ਮਿੰਟ ਦਾ ਗੈਪ ਨਾ ਪਵੇ, ਹੁਣ ਕਹਿੰਦੇ ਗੈਪ ਹੀ ਰਹਿਣਾ ਚਾਹੀਦਾ। ਕਿਉਂ ਮਿਲਦੇ ਹਾਂ ਅਸੀਂ, ਕਿਉਂ ਇਕੱਠੇ ਰਹਿੰਦੇ ਹਾਂ? ਕਾਰਨ ਕੀ ਬਣ ਜਾਂਦਾ ਐਸੇ ਰਿਲੇਸ਼ਨਸ਼ਿਪ ਦੇ ਵਿੱਚ? ਸਾਲ, ਦੋ ਸਾਲ, ਚਾਰ ਸਾਲ 'ਚ ਐਸਾ ਕੀ ਹੁੰਦਾ ਹੈ? ਇੰਨੇ ਝਗੜਿਆਂ ਦਾ ਕਾਰਨ ਕੀ ਬਣਦਾ? ਸੋ ਇਹ ਵਿਸ਼ਾ ਬੜਾ ਗੰਭੀਰ ਹੈ ਸਾਡੇ ਸਮਾਜ ਵਿੱਚ, ਤੇ ਅੱਜ ਕੱਲ੍ਹ ਜੁੜ ਰਿਸ਼ਤੇ ਘਟ ਰਹੇ ਹੈ, ਟੁੱਟ ਜ਼ਿਆਦਾ ਰਹੇ ਹੈ। ਬੜੇ ਡਿਵੋਰਸ ਹੋ ਰਹੇ, ਵੱਡਿਆਂ ਵੱਡਿਆਂ ਉਮਰਾਂ ਵਾਲਿਆਂ ਦੇ ਵੀ, ਤੇ ਅੱਜ ਕੱਲ੍ਹ ਛੋਟੇ ਬੱਚੇ ਵੀ ਵਿਆਹ ਕਰਾ ਰਹੇ ਹੈ ਤੇ ਥੋੜ੍ਹੇ ਚਿਰ ਬਾਅਦ ਡਿਵੋਰਸ, ਥੋੜ੍ਹੇ ਚਿਰ ਬਾਅਦ ਅਲੱਗ-ਅਲੱਗ, ਥੋੜ੍ਹੇ ਚਿਰ ਬਾਅਦ ਅਲੱਗ-ਅਲੱਗ, ਇਹੀ ਕੁਛ ਚੱਲ ਰਿਹਾ। ਹੁਣ ਆਪਾਂ ਇਸ ਵਿਸ਼ੇ ਤੇ ਗੱਲ ਸਮਝੀਏ। ਇੱਕ ਤੇ ਸਭ ਤੋਂ ਜਿਹੜਾ ਜ਼ਰੂਰੀ ਨੁਕਤਾ ਹੈ ਨਾ, ਜਿਹੜਾ ਸਾਨੂੰ ਦਿਮਾਗ 'ਚ ਧਿਆਨ 'ਚ ਰੱਖਣਾ ਪੈਣਾ ਹੈ, ਉਹ ਇਹ ਹੈ ਕਿ ਪਤੀ ਤੇ ਪਤਨੀ ਔਰਤ ਤੇ ਮਰਦ ਇਹ ਜਿਹੜੇ ਨੇ ਨਾ, ਇਹ ਟੋਟਲੀ ਡਿਫਰੈਂਟ ਸੁਭਾਅ ਦੇ ਨੇ। ਮਤਲਬ ਇੱਕ ਕੁੱਤਾ ਹੈ, ਉਹਦਾ ਡਿਫਰੈਂਟ ਸੁਭਾਅ ਹੁੰਦਾ, ਇੱਕ ਬਿੱਲੀ ਹੈ, ਉਹਦਾ ਡਿਫਰੈਂਟ ਸੁਭਾਅ ਹੁੰਦਾ, ਟੋਟਲੀ ਡਿਫਰੈਂਟ ਹੈ, ਸਮਝਣਾ। ਇੱਕ ਮੋਰ ਹੈ, ਇੱਕ ਬੱਤਖ ਹੈ, ਅਲੱਗ-ਅਲੱਗ ਸੁਭਾਅ ਦੇ ਨੇ ਦੋਨੇ। ਇਹਨਾਂ ਨੂੰ ਕਦੇ ਤੁਸੀਂ ਸੋਚੋ ਵੀ ਇਹ ਮਿਕਸ ਹੋ ਸਕਦੇ ਨੇ, ਬੜਾ ਮੁਸ਼ਕਲ ਹੈ। ਹੁਣ ਹੋਣਾ ਪਤਾ ਕੀ ਹੈ, ਜੇ ਇਹਨਾਂ ਨੇ ਇਕੱਠੇ ਰਹਿਣਾ ਦੋਨਾਂ ਨੇ, ਇੱਕ ਬੱਤਖ ਹੈ ਇੱਕ ਮੋਰ ਹੈ, ਜੇ ਇਹਨਾਂ ਨੂੰ ਇਕੱਠੇ ਰੱਖਣਾ ਹੈ ਤੇ ਮੋਰ ਨੂੰ ਬੱਤਖ ਦੇ ਸੁਭਾਅ ਨੂੰ ਸਮਝਣਾ ਪੈਣਾ ਤੇ ਬੱਤਖ ਨੂੰ ਮੋਰ ਦੇ ਸੁਭਾਅ ਨੂੰ ਸਮਝਣਾ ਪੈਣਾ। ਕੁੱਤੇ ਤੇ ਬਿੱਲੀ ਨੇ ਜੇ ਇਕੱਠੇ ਰਹਿਣਾ ਤੇ ਕੁੱਤੇ ਨੂੰ ਬਿੱਲੀ ਦੇ ਸੁਭਾਅ ਨੂੰ ਸਮਝਣਾ ਪੈਣਾ, ਬਿੱਲੀ ਨੂੰ ਕੁੱਤੇ ਦੇ ਸੁਭਾਅ ਨੂੰ ਸਮਝਣਾ ਪੈਣਾ, ਕਿਉਂਕਿ ਨੈਚੁਰਲ ਇਹ ਦੋਨੇ ਅਲੱਗ-ਅਲੱਗ ਸੁਭਾਅ ਦੇ ਹਨ, ਕੁਦਰਤੀ ਹੈ ਇਹ। ਕਦੇ ਵੀ ਬਿੱਲੀ ਕੁੱਤੇ ਵਾਲੇ ਸੁਭਾਅ 'ਚ ਨਹੀਂ ਆ ਸਕਦੀ ਤੇ ਕੁੱਤੇ ਦਾ ਕਦੇ ਬਿੱਲੀ ਵਾਲਾ ਸੁਭਾਅ ਨਹੀਂ ਬਣ ਸਕਦਾ, ਨਹੀਂ ਬਣ ਸਕਦਾ। ਠੀਕ ਹੈ। ਜਿੱਦਣ ਅਸੀਂ ਇਹ ਸਮਝ ਗਏ ਕਿ ਪ੍ਰਕਿਰਤੀ ਵਿੱਚ ਔਰਤ ਡਿਫਰੈਂਟ ਹੈ, ਮਰਦ ਡਿਫਰੈਂਟ ਹੈ, ਇਹਨਾਂ ਦੇ ਸੁਭਾਅ ਵਿੱਚ ਦਿਨ ਰਾਤ ਦਾ ਫਰਕ ਹੈ, ਫਿਰ ਸਾਨੂੰ ਇਹ ਨੁਕਤਾ ਕਲਿੱਕ ਹੋਣਾ। ਹੁਣ ਜਰਾ ਕੁ ਸਮਝੋ, ਜਿਹੜਾ ਬੰਦਾ ਹੈ ਜਦੋਂ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਇਕੱਲਾ ਫੇਸ ਕਰਨਾ ਚਾਹੁੰਦਾ ਹੈ ਪ੍ਰੋਬਲਮ ਨੂੰ। ਕਈ ਵਾਰੀ ਉਹ ਘਰ ਵਾਲੀ ਨਾਲ ਗੱਲ ਵੀ ਨਹੀਂ ਕਰਦਾ ਵੀ ਇਹਦੇ ਉੱਤੇ ਕਿਤੇ ਸਟ੍ਰੈਸ ਨਾ ਪੈ ਜੇ। ਪਿਆਰ ਉਹ ਕਰਦਾ ਪਰ ਸ਼ੇਅਰ ਨਹੀਂ ਕਰਦਾ। ਇਕੱਲਾ ਹੋ ਕੇ ਉਸ ਪ੍ਰੋਬਲਮ ਨੂੰ ਫੇਸ ਕਰਨਾ ਚਾਹੁੰਦਾ ਹੈ, ਉਹਦਾ ਹੱਲ ਲੱਭਣਾ ਚਾਹੁੰਦਾ ਹੈ ਔਰ ਲੱਭਦਾ। ਦੇਖੋ ਇਹ ਸੁਭਾਅ ਇਹ ਹੈ ਕਿ ਚੁੱਪ ਹੋ ਜਾਂਦਾ, ਬੰਦੇ ਤੇ ਪ੍ਰੋਬਲਮ ਪੈਂਦੀ ਹੈ ਚੁੱਪ ਹੋ ਜਾਂਦਾ। ਔਰਤ ਉੱਤੇ ਜਦੋਂ ਪ੍ਰੋਬਲਮ ਪੈਣੀ ਹੈ ਤੇ ਔਰਤ ਦਾ ਕੁਦਰਤੀ ਜਿਹੜਾ ਸੁਭਾਅ ਹੈ ਨੈਚੁਰਲ, ਉਹ ਇਹ ਹੈ ਕਿ ਉਹ ਆਪਣੇ ਦੁੱਖ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਸ਼ਰੀਕ ਕਰਦੀ ਹੈ, ਉਹ ਬੋਲਣਾ ਚਾਹੁੰਦੀ ਹੈ। ਉਹ ਚੁੱਪ ਹੁੰਦਾ, ਉਹ ਬੋਲਣਾ ਚਾਹੁੰਦੀ ਹੈ। ਵੇਖੋ ਕਿੰਨਾ ਫਰਕ ਹੈ। ਉਹ ਦੱਸਣਾ ਚਾਹੁੰਦੀ ਹੈ, ਹੋਰਾਂ ਨਾਲ ਸ਼ੇਅਰ ਕਰਨਾ ਚਾਹੁੰਦੀ ਹੈ। ਸੋਲੂਸ਼ਨ ਉਹਦਾ ਇਹ ਹੈ ਕਿ ਉਹ ਸੁਣਾਵੇ। ਬੰਦੇ ਦੀ ਪ੍ਰੋਬਲਮ ਦੀ ਸੋਲੂਸ਼ਨ ਹੋਰ ਹੈ, ਔਰਤ ਦਾ ਸੋਲੂਸ਼ਨ ਹੋਰ ਹੈ। ਬੰਦਾ ਹੱਲ ਕਰੇ, ਬੈਠਾ ਰਵੇ, ਸੋਚਦਾ ਰਵੇ, ਤੇ ਬੀਬੀ ਆਪਣਾ ਦੁੱਖ ਜਦੋਂ ਦੱਸ ਦਿੰਦੀ ਹੈ, ਆਪਣੀ ਗੱਲ ਕਰ ਲੈਂਦੀ ਹੈ, ਇਹਦੇ ਨਾਲ ਵੀ ਉਹਦਾ ਮਾਈਂਡ ਸ਼ਾਂਤ ਹੋ ਜਾਂਦਾ।
ਨੈਚੁਰਲ, ਕੁਦਰਤੀ। ਹੁਣ ਹੁੰਦਾ ਕੀ ਹੈ, ਬੀਬੀ ਦੇ ਦਿਮਾਗ 'ਚ ਆਉਂਦਾ ਹੈ ਕਿ ਮੈਂ ਜੋ ਵੀ ਕਹਿ ਰਹੀ ਹਾਂ ਉਹਨੂੰ ਸੁਣਿਆ ਜਾਵੇ। ਘਰ ਵਾਲਾ ਚੰਗਾ ਸਰੋਤਾ ਬਣ ਕੇ ਮੇਰੀ ਗੱਲ ਸੁਣੇ। ਅੱਛਾ ਸੁਣੋ, ਉਹ ਕੰਮ ਤੋਂ ਆਇਆ, ਉਹਨੇ ਆ ਕੇ ਆਪਣੀਆਂ ਦੱਸਣੀਆਂ ਨੇ ਵੀ ਆ ਇੱਦਾਂ ਹੋਇਆ ਘਰ 'ਚ, ਇੱਦਾਂ ਹੋਇਆ, ਨਨਦ ਨੇ ਇੱਦਾਂ ਕੀਤਾ ਜਾਂ ਸੱਸ ਨੇ ਆਹ ਕਿਹਾ ਜਾਂ ਆਹ ਕਿਹਾ ਆਹ ਕਿਹਾ। ਬੰਦਾ ਕਹਿੰਦਾ ਮੇਰੇ ਨਾਲ ਕੀ ਮਤਲਬ ਹੈ, ਮੈਂ ਤੇ ਕੰਮ ਤੋਂ ਆਇਆ, ਇਹਦਾ ਮੇਰੇ ਨਾਲ ਕੋਈ ਲਿੰਕ ਹੀ ਨਹੀਂ ਇਸ ਗੱਲ ਦਾ। ਉਹ ਟਾਲਦਾ, ਤੂੰ ਪਰੇ ਜਾ, ਇਹ ਗੱਲਾਂ ਨੂੰ ਆਪੇ ਨਜਿੱਠ, ਘਰ ਦਾ ਮਸਲਾ ਹੈ, ਬੱਚਿਆਂ ਦੀ ਕੀ ਪ੍ਰੋਬਲਮ ਹੈ, ਇਹ ਤੇਰੇ ਮਸਲੇ ਨੇ। ਪਰ ਨਹੀਂ, ਹੁਣ ਉਹ ਆਪਣੀ ਗੱਲ ਕਰਨਾ ਹੀ, ਹੁਣ ਮਸਲਾ ਬਣੇਗਾ, ਮਸਲਾ ਬਣਿਆ ਨਹੀਂ ਅਜੇ, ਧਿਆਨ ਨਾਲ ਸਮਝਣਾ। ਬੱਚੇ ਨੇ ਕਿਹਾ, ਉਹਦੀ ਸੱਸ ਦੀ ਗੱਲ ਹੈ, ਨਣਦ ਦੀ ਗੱਲ ਹੈ, ਬੱਚੇ ਦੀ ਗੱਲ ਹੈ, ਕੋਈ ਹੋਰ ਗੱਲ ਹੈ, ਅਜੇ ਨਹੀਂ ਮਸਲਾ। ਬੰਦਾ ਕਹਿੰਦਾ ਮੇ ਇਹ ਮਸਲਾ ਕਾਹਦਾ ਮਸਲਾ, ਤੇਰਾ ਹੀ ਮਸਲੇ ਨੇ, ਮੇਰਾ ਮਸਲਾ ਥੋੜ੍ਹਾ। ਨਹੀਂ ਨਹੀਂ, ਹੁਣ ਮਸਲਾ ਬਣੇਗਾ ਜਦੋਂ ਤੂੰ ਉਹਦੀ ਗੱਲ ਨਾ ਸੁਣੀ, ਰਿਲੀਜ਼ ਕਰਨ ਦੇ। ਭਾਈ ਨੂੰ ਇਹ ਚਾਹੀਦਾ ਸਮਝਿਓ ਵੀ ਇਹ ਮੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ। ਅੱਛਾ, ਜਦੋਂ ਤੁਸੀਂ ਉਹਨੇ ਇੱਕ ਘੰਟਾ, ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ ਲਗਾਤਾਰ ਆਪਣੀ ਗੱਲ ਕੀਤੀ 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 ਕੀਤੀ, ਬੰਦਾ ਸਰੋਤਾ ਬਣ ਕੇ ਧਿਆਨ ਨਾਲ ਸੁਣਦਾ ਰਿਹਾ, ਹਾਂ ਠੀਕ ਹੈ, ਹਾਂਜੀ ਠੀਕ ਹੈ, ਬਿਲਕੁਲ ਬਿਲਕੁਲ, ਸਮਝਦਾ ਰਿਹਾ। ਉਹਨੂੰ ਇਹ ਲੱਗਣਾ ਇਹ ਬੰਦਾ ਮੈਨੂੰ ਸੁਣਦਾ, ਮਤਲਬ ਮੈਨੂੰ ਸਮਝਦਾ, ਮੈਂ ਇਹਦੇ ਨਾਲ ਗੱਲ ਕੀਤੀ, ਇਹਨੇ ਮੇਰੀ ਗੱਲ ਨੂੰ ਸੁਣਿਆ, ਮਤਲਬ ਮੈਨੂੰ ਸਮਝਦਾ ਹੈ, ਤੇ ਸਮਝਦਾ ਹੈ ਮਤਲਬ ਮੈਨੂੰ ਪਿਆਰ ਕਰਦਾ। ਤੁਸੀਂ ਪਿਆਰ ਕਰਦੇ ਹੋ, ਪਿਆਰ ਬੰਦਾ ਕਰਦਾ ਔਰਤ ਨਾਲ, ਘਰ ਵਾਲੀ ਨਾਲ, ਪਰ ਸੁਣਦਾ ਨਹੀਂ। ਜਦੋਂ ਸੁਣਦਾ ਨਹੀਂ ਵੀ ਤੇਰੇ ਮਸਲੇ ਨੇ, ਉਹਨੂੰ ਇਹ ਲੱਗਦਾ ਵੀ ਇਹ ਜੇ ਮੈਨੂੰ ਸੁਣਦਾ ਨਹੀਂ ਮੇਰੀ ਪੰਜ ਮਿੰਟ ਬਹਿ ਕੇ ਗੱਲ, ਇਹਦਾ ਮਤਲਬ ਮੈਨੂੰ ਪਿਆਰ ਵੀ ਨਹੀਂ ਕਰਦਾ। ਫਿਰ ਇੱਥੇ ਪ੍ਰੋਬਲਮ ਪੈ ਜਾਂਦੀ ਹੈ, ਮਾਈਂਡ ਵਿੱਚ ਗੱਲਾਂ ਆਉਣ ਲੱਗ ਜਾਂਦੀਆਂ ਵੀ ਇਹ ਮੈਨੂੰ ਪਿਆਰ ਨਹੀਂ ਕਰਦਾ, ਨਹੀਂ ਤਾਂ ਗੱਲ ਨਾ ਸੁਣੇ ਮੇਰੀ ਬਹਿ ਕੇ, ਕਿਉਂਕਿ ਉਹ ਸੁਣਾਉਣਾ ਚਾਹੁੰਦੀ ਹੈ, ਉਹਦਾ ਕੁਦਰਤੀ ਸੁਭਾਅ ਆ, ਉਹ ਜਾਣ ਕੇ ਨਹੀਂ ਇੱਦਾਂ ਦੀ, ਉਹ ਹੈ ਹੀ ਇੱਦਾਂ ਦੀ, ਉਹ ਬਣੀ ਨਹੀਂ ਇੱਦਾਂ ਦੀ। ਔਰਤ ਹੁੰਦੀ ਹੀ ਇੱਦਾਂ ਕਿ ਆਪਣਾ ਦੁੱਖ ਉਹਨੇ ਸੁਣਾਉਣਾ ਤੇ ਸੁਣਨਾ ਪੈਣਾ। ਅੱਛਾ, ਦੂਸਰੇ ਪਾਸੇ ਮਰਦ ਦਾ ਸੁਭਾਅ ਹੈ, ਬੰਦੇ ਦਾ, ਉਹ ਜਦੋਂ ਆਉਂਦਾ ਉਹ ਸਾਈਡ ਤੇ ਬਹਿ ਕੇ ਆਪਣੇ ਕੰਮ ਕਰਨਾ ਚਾਹੁੰਦਾ। ਹੁਣ ਬੀਬੀ ਦਾ ਸੁਭਾਅ ਜੇ ਇੱਦਾਂ ਹੈ, ਪਿਆਰ ਤਾਂ ਇਹ ਕਰਦੀ ਹੈ, ਹੁਣ ਇਹ ਕੀ ਸੋਚਦੀ ਹੈ, ਮੇਰੇ ਘਰ ਵਾਲਾ ਸਭ ਤੋਂ ਵਧੀਆ ਹੋਵੇ, ਇਸ ਕਰਕੇ ਉਹਨੂੰ ਸਲਾਹਾਂ ਦਿੰਦੀ ਹੈ, ਐ ਨਹੀਂ ਐ ਨਹੀਂ ਐ ਨਹੀਂ ਐ ਨਹੀਂ। ਉਹ ਜਦੋਂ ਸਲਾਹਾਂ ਦਿੰਦੀ ਦਿੰਦੀ ਤੇ ਸਲਾਹ ਪਿਆਰ 'ਚ, ਪਰ ਉਹ ਉਹਦੀ ਈਗੋ ਤੇ ਸੱਟ ਵੱਜਦੀ ਹੈ। ਹਰ ਵੇਲੇ ਮੈਨੂੰ ਇਦਾਂ ਕਹਿੰਦੀ ਹੈ, ਮੈਨੂੰ ਇਦਾਂ ਕਹਿੰਦੀ, ਮੈਨੂੰ ਇਦਾਂ ਕਹਿੰਦੀ ਹੈ। ਤੇ ਜੇ ਔਰਤ ਉਹਨੂੰ ਆਪਣੇ ਉਹਦੇ ਮਸਲਿਆਂ ਨੂੰ ਹੱਲ ਕਰਨ ਵਾਸਤੇ ਬੈਠਣ ਦਵੇ, ਕਿਤਾਬ ਪੜ੍ਹਨ ਦਵੇ, ਅਖਬਾਰ ਪੜ੍ਹਨ ਦੇਵੇ, ਉਹ ਸ਼ਾਂਤੀ ਨਾਲ ਬੰਦਾ ਸਾਈਡ ਤੇ ਬੈਠਾ ਰਵੇ, ਤੇ ਹੁੰਦਾ ਫਿਰ ਕੀ ਹੈ? ਬੰਦਾ ਕਹਿੰਦਾ ਇਹ ਮੈਨੂੰ ਹਰ ਗੱਲ ਤੇ ਟੋਕਦੀ ਨਹੀਂ। ਕਿਉਂ? ਕਿਉਂਕਿ ਮੈਨੂੰ ਸਿਆਣਾ ਸਮਝਦੀ ਹੈ, ਮੇਰੇ ਫੈਸਲਿਆਂ ਨੂੰ ਸਵੀਕਾਰ ਕਰਦੀ ਹੈ। ਜੋ ਜੋ ਮੈਂ ਆਪਣੇ ਡਿਸੀਜਨ ਲੈਣਾ, ਜਿੱਦਾਂ ਵੀ ਮੈਂ ਹੈਗਾ, ਮੈਨੂੰ ਇਹ ਸਵੀਕਾਰ ਕਰਦੀ ਹੈ, ਸਮਝਦੀ ਹੈ ਮੈਨੂੰ, ਇਹਦਾ ਮਤਲਬ ਮੈਨੂੰ ਪਿਆਰ ਕਰਦੀ ਹੈ। ਗੱਲ ਗੱਲ ਦੇ ਉੱਤੇ ਨਿੱਕੀ ਨਿੱਕੀ ਗੱਲ ਤੇ ਟੋਕ ਟਕਾਈ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਕਿਉਂਕਿ ਮੈਂ ਠੀਕ ਹਾਂ, ਮੈਨੂੰ ਸਮਝਦੀ ਹੈ। ਸਮਝਦੀ ਹੋਣ ਕਰਕੇ ਮੈਨੂੰ ਪਿਆਰ ਕਰਦੀ ਹੈ, ਰਿਸ਼ਤਾ ਬਣਿਆ ਰਹਿੰਦਾ। ਪਿਆਰ ਦੋਵਾਂ ਦਾ ਹੁੰਦਾ ਹੈ, ਪਰ ਤਰੀਕਾ ਵੱਖਰਾ। ਪਿਆਰ ਇਹਦਾ ਮਤਲਬ ਇਹ ਨਹੀਂ ਪਤੀ ਪਤਨੀ 'ਚ ਪਿਆਰ, ਉਹ ਇਸ ਕਰਕੇ ਦੁੱਖ ਨਹੀਂ ਦੱਸਦਾ ਵੀ ਇਹ ਤਕਲੀਫ ਬੋਝ 'ਚ ਨਾ ਆ ਜਾਵੇ, ਇਹਨੂੰ ਪ੍ਰੋਬਲਮ ਨਾ ਹੋਵੇ, ਇਹਦੇ ਦਿਮਾਗ ਤੇ ਲੋਡ ਨਾ ਪੈ ਜੇ। ਉਹ ਇਸ ਕਰਕੇ, ਮਤਲਬ ਕੀ ਹੈ, ਪਿਆਰ ਦੋਵੇਂ ਕਰਦੇ ਨੇ, ਮਿਸ ਅੰਡਰਸਟੈਂਡਿੰਗ ਜਿਹੜੀ ਹੈ ਅੰਦਰ ਪੈਦਾ ਹੋ ਜਾਂਦੀ ਹੈ। ਉਹਦੇ ਅੰਦਰ ਇਹ ਹੁੰਦਾ ਮੈਨੂੰ ਟੋਕਦੀ ਹੈ, ਉਹ ਟੋਕਦੀ ਇਸ ਕਰਕੇ ਹੈ ਕਿ ਉਹ ਵਧੀ ਬੈਟਰ ਬਣਾਉਣਾ ਚਾਹੁੰਦੀ ਹੈ ਆਪਣੇ ਪਤੀ ਨੂੰ। ਪਰ ਜੇ ਤੁਸੀਂ ਇੱਕ ਦੂਸਰੇ ਨੂੰ ਬਦਲਣ ਦੀ ਬਜਾਏ ਇੱਕ ਦੂਸਰੇ ਨੂੰ ਸਮਝੋ ਤੇ ਰਿਸ਼ਤਾ ਵਧੀਆ ਬਣੇਗਾ। ਔਰਤ ਕਵੇ ਮੈਂ ਇਹਨੂੰ ਬਦਲਣਾ, ਪ੍ਰੋਬਲਮ ਚ ਪਏਗੀ। ਬੰਦਾ ਕਵੇ ਮੈਂ ਔਰਤ ਨੂੰ ਬਦਲਣਾ, ਨਹੀਂ, ਤੁਹਾਨੂੰ ਇੱਕ ਦੂਸਰੇ ਨੂੰ ਸਮਝਣਾ ਪੈਣਾ ਹੈ, ਇਹਦੀ ਨੇਚਰ ਇਦਾਂ ਦੀ ਹੈ, ਇਹਦੀ ਨੇਚਰ ਇਦਾਂ ਦੀ ਹੈ, ਇਸ ਕਰਕੇ ਅਸੀਂ ਇੱਕ ਦੂਸਰੇ ਦੀ ਨੇਚਰ ਦੀ ਰਿਸਪੈਕਟ ਕਰੀਏ। ਤੇਰੇ ਹਿਸਾਬ ਨਾਲ ਮੈਂ ਢਲਾਂਗਾ, ਮੇਰੇ ਹਿਸਾਬ ਨਾਲ ਤੂੰ ਢਲ ਜਾ। ਉਹ ਕੰਮ ਤੋਂ ਆਇਆ, ਉਹ ਉਹਦੀ ਅੱਧਾ ਘੰਟਾ ਘੰਟਾ ਵੀ ਬੈਠ ਕੇ ਉਹਦੀ ਸਾਰੀ ਗੱਲ ਨੂੰ ਧਿਆਨ ਨਾਲ ਸੁਣ ਲਵੇ, ਉਹ ਖੁਸ਼ ਹੈ। ਇਹ ਆਪਣੀ ਸਾਈਡ ਤੇ ਬਹਿ ਕੇ ਆਪਣੀਆਂ ਪ੍ਰੋਬਲਮਾਂ ਹੱਲ ਕਰਨੀਆਂ ਚਾਹੁੰਦਾ, ਇਹਨੂੰ ਆਪਣੇ ਫੈਸਲੇ ਕਰਨ ਦਵੇ ਬੀਬੀ, ਤੇ ਬੰਦਾ ਖੁਸ਼ ਹੈ, ਦੋਨਾਂ ਦਾ ਰਿਸ਼ਤਾ ਬਣਿਆ ਰਹੇਗਾ। ਪਰ ਪ੍ਰੋਬਲਮ ਪੈਂਦੀ ਹੈ ਜਦੋਂ ਅਸੀਂ ਇੱਕ ਦੂਸਰੇ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਬਦਲੋ ਨਾ, ਪਤੀ ਪਤਨੀ ਨੂੰ ਨਾ ਬਦਲੇ, ਪਤਨੀ ਪਤੀ ਨੂੰ ਨਾ ਬਦਲੇ, ਇੱਕ ਦੂਸਰੇ ਨੂੰ ਸਮਝੋ। ਅੱਛਾ, ਜਦੋਂ ਤੁਸੀਂ ਇੱਕ ਦੂਸਰੇ ਨੂੰ ਸਮਝਦੇ ਨਹੀਂ, ਕੋਈ ਹੋਰ ਸਮਝਦਾ ਹੈ, ਫਿਰ ਬੰਦੇ ਨੂੰ ਲੱਗਦਾ ਉਹ ਤੇ ਮੇਰੀਆਂ ਬੜੀਆਂ ਸਿਫਤਾਂ ਕਰਦੀ ਹੈ, ਘਰ ਵਾਲੀ ਮੇਰੀਆਂ ਮੈਨੂੰ ਮੈਨੂੰ ਮੇਰੀ ਗੱਲ ਨਹੀਂ ਸੁਣਦੀ, ਇਹ ਮੇਰੀ ਕਦੇ ਸਿਫਤ ਨਹੀਂ ਕਰਦੀ, ਟੋਕ ਟਕਈਆ ਟੋਕ ਟਕਈਆ ਟੋਕ ਟਕਈਆ, ਬਗਾਨੀ ਮੇਰੀ ਗੱਲ ਸਮਝਦੀ ਹੈ, ਉਹਨੇ ਮੈਨੂੰ ਕਦੇ ਟੋਕਿਆ ਨਹੀਂ, ਇਹਦਾ ਮਤਲਬ ਉਹ ਮੇਰੇ ਨਾਲ ਪਿਆਰ ਕਰਦੀ ਹੈ, ਘਰ ਵਾਲੀ ਮੇਰੇ ਨਾਲ ਪਿਆਰ ਨਹੀਂ ਕਰਦੀ। ਉੱਥੇ ਫਿਰ ਰਿਲੇਸ਼ਨ ਵਿਗੜ ਕੇ ਬਾਹਰ ਨਜਾਇਜ਼ ਰਿਸ਼ਤਾ ਉਸਰਦਾ ਹੈ।
ਅਗਲੇ ਪਾਸੇ ਲੜਕੀ ਬੀਬੀ ਦਾ ਰਿਸ਼ਤਾ ਨਜਾਇਜ਼ ਕਿਵੇਂ ਉਸਰਦਾ? ਬੰਦੇ ਨਾਲ ਉਹ ਗੱਲ ਕਰਨਾ ਚਾਹੁੰਦੀ ਹੈ, ਕਹਿੰਦਾ ਤੇਰੇ ਮਸਲੇ ਨੇ ਆਪੇ ਨਜਿੱਠਾ, ਮੈਂ ਨਹੀਂ ਸੁਣ ਸਕਦਾ। ਗੱਲ ਨਹੀਂ ਸੁਣਦਾ, ਪੈਸਾ ਲਿਆ ਕੇ ਦਿੰਦਾ, ਸਾਰਾ ਕੁਝ ਸੁੱਖ ਸਹੂਲਤਾਂ ਤੇ ਔਰਤ ਨੂੰ ਦਿੰਦਾ, ਪਰ ਉਹਦੀ ਗੱਲ ਨਹੀਂ ਸੁਣਦਾ। ਗੱਲ ਨਾ ਸੁਣਨ ਕਰਕੇ ਗੱਲ ਨਾ ਸੁਣਨ ਕਰਕੇ ਉਹ ਕਹਿੰਦੀ ਹੈ ਮੈਨੂੰ ਤਾਂ ਪਿਆਰ ਹੀ ਨਹੀਂ ਕਰਦਾ। ਅੱਛਾ, ਜਿਹੜਾ ਉਹਦਾ ਦੁੱਖ ਸੁਣੇ, ਫੋਨ ਤੇ ਲੱਗੀ ਰਵੇ ਅੱਧਾ ਘੰਟਾ ਘੰਟਾ, ਕਿਸੇ ਹੋਰ ਨੇ ਜੇ ਉਹਦੀ ਗੱਲ ਸੁਣ ਲਈ, ਪਤੀ ਨੇ ਤਾਂ ਸੁਣੀ ਨਹੀਂ ਸੀ, ਕਿਸੇ ਹੋਰ ਨੇ ਸੁਣ ਲਈ, ਉਹਨੂੰ ਇਹ ਲੱਗਦਾ ਉਹ ਮੇਰੇ ਨਾਲ ਪਿਆਰ ਕਰਦਾ, ਇਹ ਮੇਰੇ ਨਾਲ ਪਿਆਰ ਨਹੀਂ ਕਰਦਾ। ਜਿਵੇਂ ਬੰਦੇ ਨੂੰ ਲੱਗਦਾ ਘਰ ਵਾਲੀ ਟੋਕਦੀ ਹੈ, ਬਾਹਰ ਵਾਲੀ ਨਹੀਂ ਟੋਕਦੀ, ਬਾਹਰ ਵਾਲੀ ਪਿਆਰ ਕਰਦੀ ਹੈ, ਘਰ ਵਾਲੀ ਨਹੀਂ ਕਰਦੀ। ਹੁਣ ਇਹਨੂੰ ਲੱਗਦਾ ਘਰ ਵਾਲਾ ਨਹੀਂ ਸੁਣਦਾ, ਬਾਹਰ ਵਾਲਾ ਮੇਰੀ ਗੱਲ ਸੁਣਦਾ, ਉਹ ਬਾਹਰ ਵਾਲੇ ਨਾਲ ਅਟੈਚ ਹੋਣ ਲੱਗ ਜਾਂਦੀ ਹੈ। ਇੱਥੋਂ ਨਜਾਇਜ਼ ਰਿਸ਼ਤੇ ਉਸਰਦੇ ਹੈ ਜਦੋਂ ਅਸੀਂ ਇੱਕ ਦੂਸਰੇ ਨੂੰ ਸਮਝਦੇ ਨਹੀਂ। ਬਿੱਲੀ ਨੇ ਕਦੇ ਕੁੱਤਾ ਨਹੀਂ ਬਣਨਾ, ਕੁੱਤੇ ਨੇ ਕਦੇ ਬਿੱਲੀ ਨਹੀਂ ਬਣਨਾ, ਅਲੱਗ-ਅਲੱਗ ਨੇਚਰ ਦੇ ਨੇ ਦੋਵੇਂ। ਬਸ ਇੱਕ ਦੂਸਰੇ ਨੂੰ ਸਮਝਣਾ ਪੈਣਾ ਵੀ ਬਿੱਲੀ ਦੀ ਨੇਚਰ ਕੀ ਹੈ, ਕਿਉਂਕਿ ਕੁਦਰਤੀ ਕੁਦਰਤੀ ਨੈਚੁਰਲ ਇਹ ਡਿਫਰੈਂਟ ਡਿਫਰੈਂਟ ਨੇ, ਇਹ ਜਾਨਵਰ ਹੀ ਵੱਖਰੇ ਵੱਖਰੇ ਨੇ। ਬੰਦਾ ਤੇ ਬੀਬੀ ਦੇ ਸੁਭਾਅ ਦੇ ਵਿੱਚ ਬਹੁਤ ਫਰਕ ਹੈ, ਇਹ ਅਲੱਗ-ਅਲੱਗ ਤਰ੍ਹਾਂ ਸੋਚਦੇ ਨੇ। ਇਮੋਸ਼ਨਲੀ ਔਰਤ ਜ਼ਿਆਦਾ, ਬੰਦਾ ਹੋਰ ਤਰੀਕੇ ਨਾਲ ਸੋਚਦਾ, ਤਰਕ ਨਾਲ ਸੋਚਦਾ, ਬੀਬੀ ਇਮੋਸ਼ਨ ਹਾਵੀ ਹੁੰਦੇ ਨੇ ਹਮੇਸ਼ਾ। ਸਾਨੂੰ ਇੱਕ ਦੂਸਰੇ ਦੇ ਉੱਤੇ ਬੋਝ ਨਾ ਪਾਈਏ, ਬਦਲਣ ਦੀ ਕੋਸ਼ਿਸ਼ ਨਾ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ ਇੱਕ ਦੂਸਰੇ ਦੇ ਸੁਭਾਅ ਨੂੰ। ਤੁਹਾਡਾ ਰਿਸ਼ਤਾ ਵੇਖੋ ਕਿੱਡਾ ਮਜ਼ਬੂਤ ਹੋਏਗਾ। ਵਿਆਹ ਕਰਾਉਂਗੇ ਜੇ ਸਮਝੋਗੇ, ਔਰਤ ਕਵੇ ਉਹਨੂੰ ਮੈਂ ਹਰ ਗੱਲ ਤੇ ਨਾ ਟੋਕਾਂ, ਉਹਨੂੰ ਮਹਿਸੂਸ ਕਰਾਵਾਂ ਤੂੰ ਸਿਆਣਾ ਹੈ, ਮੈਂ ਬਦਲਾਂ ਨਾ, ਮਾੜਾ ਮੋਟਾ ਠੀਕ ਹੈ ਸੁਧਾਰਨਾ, ਕੋਈ ਗੱਲ ਕਰਨੀ ਹੈ, ਤਰੀਕਾ ਹੁੰਦਾ ਉਹਦਾ ਵੀ। ਔਰਤ ਨੂੰ ਉਹ ਸਾਰੀਆਂ ਗੱਲਾਂ ਸੁਣੇ, ਤੁਹਾਡੇ ਰਿਸ਼ਤੇ 'ਚ ਫਰਕ ਨਹੀਂ ਪੈ ਸਕਦਾ। ਧਿਆਨ ਨਾਲ ਬੰਦਾ ਉਹਦੀ ਗੱਲ ਨੂੰ ਸਮਝੇ, ਸੁਣੇ, ਬਸ ਇੱਕ ਦੂਸਰੇ ਨੂੰ ਸਮਝੋਗੇ ਰਿਸ਼ਤਾ ਵਧੀਆ ਰਹੇਗਾ, ਬਦਲੋਗੇ ਟੁੱਟ ਜਾਓਗੇ। ਅੱਜ ਇੰਨਾ ਹੀ, ਇਸ ਵਿਸ਼ੇ ਤੇ ਮੈਂ ਕਈ ਕਲਿੱਪ ਬਣਾਵਾਂਗਾ।